ਅੱਜ ਅਸੀਂ ਸਾਡੇ ਪੀਸੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੀ ਰਹਿਨੁਮਾਈ ਹੇਠਾਂ ਅ, ਇੱਕ ਧਰਨਾ ਲਾਇਆ ਹੈ ਅਬੋਹਰ ਦੇ ਵਿੱਚ, ਤੇ ਜਿਸ ਦਾ ਮੁੱਖ ਜਿਹੜਾ ਹੈ ਵਿਸ਼ਾ ਸੀਗਾ ਜਿਹੜੇ ਸਾਡੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਵਿਗੜਦੀ ਹੋਈ ਹਾਲਾਤ ਦੇ ਬਾਰੇ। ਅਸੀਂ ਮਾਨ ਸਾਹਿਬ ਜਿਹੜੇ ਸੀਐਮ ਨੇ ਪੰਜਾਬ ਦੇ, ਉਹਨਾਂ ਅੱਗੇ ਬੇਨਤੀ ਕਰਨਾ ਚਾਹਾਂਗੇ ਕਿ ਅਸੀਂ ਸਾਨੂੰ ਇਹ ਧਰਨੇ ਲਾਉਣ ਦਾ ਕੋਈ ਸ਼ੌਂਕ ਨਹੀਂ ਹੈ, ਬਟ ਇਹ ਜਨਤਾ ਦੇ ਪਿੱਛੇ ਜਨਤਾ ਦੀ ਆਵਾਜ਼ ਬਣ ਕੇ ਸਾਨੂੰ ਇਹ ਤੁਹਾਨੂੰ ਕਹਿਣਾ ਪੈ ਰਿਹਾ ਕਿ ਜਿਹੜੇ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ, ਆਮ ਗੁੰਡਾਗਰਦੀ ਵੱਧ ਰਹੀ ਹੈ, ਗੈਂਗਸਟਰਵਾਦੀ ਵੱਧ ਰਹੀ ਹੈ, ਨਸ਼ੇ ਵੱਧ ਰਹੇ ਨੇ, ਭੈਣਾਂ ਦੀਆਂ ਇੱਜ਼ਤਾਂ ਤੇ ਹਮਲੇ ਹੋ ਰਹੇ ਨੇ, ਇਹਨਾਂ ਨੂੰ ਤੁਸੀਂ ਠੱਲ ਪਾਓ, ਇਹਨਾਂ ਤੇ ਠੱਲ ਪਾਓ ਤਾਂ ਜੋ ਸਾਡਾ ਪੰਜਾਬ ਆਰਾਮ ਦੀ ਨੀਂਦ ਸੌਂ ਸਕੇ ਰਾਤ ਨੂੰ ਤੇ ਵਧੀਆ ਢੰਗ ਨਾਲ ਪ੍ਰੋਗਰੈਸ ਤਰੱਕੀ ਕਰ ਸਕੇ। ਸਾਡੇ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਨ ਰੰਧਾਵਾ ਜੀ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਰਵਨੀਤ ਸਿੰਘ ਬਿੱਟੂ ਜੀ ਦਾ ਵੀ ਪੁਤਲਾ ਫੂਕਾਂਗੇ, ਕਿਉਂਕਿ ਉਹਨਾਂ ਨੇ ਸਾਡੇ ਰਾਹੁਲ ਗਾਂਧੀ ਜੀ ਨੂੰ ਆਤੰਕਵਾਦੀ ਕਿਹਾ, ਜਿਹੜਾ ਕਿ ਇੱਕ ਸ਼ਰਮ ਵਾਲੀ ਸ਼ਰਮਨਾਕ ਵਾਲੀ ਗੱਲ ਹੈ। ਅਸੀਂ ਸ਼ੇਮ ਸ਼ੇਮ ਕਹਿੰਦੇ ਉਹਨਾਂ ਨੂੰ ਵੀ ਇਹੋ ਜਿਹੇ ਤੁਸੀਂ ਵਰਡ ਸਾਡੇ ਪ੍ਰਧਾਨ ਦੇ ਬਾਰੇ ਵਰਤੋਗੇ, ਇਹ ਬਹੁਤ ਮਾੜੀ ਗੱਲ ਹੈ। ਤੇ ਅਸੀਂ ਇੰਨਾ ਹੀ ਕਹਿੰਦੇ ਹੋਏ ਸਾਰੇ ਇੱਥੇ ਆਏ ਨੇ ਜਿਹੜੇ ਧਰਨੇ ਤੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸੁਖਜਿੰਦਰ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਈ ਜੀ ਇੱਥੇ ਪਹੁੰਚਣ ਤੇ। ਜਿਹੜਾ ਇਹ ਧਰਨਾ ਸੀਗਾ, ਇਹ ਸਾਡੇ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਹੇਠ ਲੱਗਿਆ। ਇਹ ਧਰਨਾ ਲਾਅ ਐਂਡ ਆਰਡਰ ਦੀ ਜੋ ਸਿਚੁਏਸ਼ਨ ਹੈ ਪੰਜਾਬ 'ਚ ਇਸ ਟਾਈਮ, ਉਸ ਦੇ ਖਿਲਾਫ ਲੱਗਿਆ, ਕਿਉਂਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਚੋਰੀਆਂ ਬਹੁਤ ਹੋਣ ਲੱਗ ਗਈਆਂ ਜੀ, ਲੁੱਟਾਂ ਖੋਹਾਂ ਬਹੁਤ ਵੱਧ ਗਈਆਂ, ਨਸ਼ਾ ਤਾਂ ਇੰਨਾ ਕਿ ਇਸ ਸਰਕਾਰ 'ਚ ਵੱਧ ਗਿਆ ਵੀ ਸਾਡੇ ਪਿੰਡਾਂ 'ਚ ਪਹਿਲਾਂ ਚਿੱਟਾ ਨਹੀਂ ਵਿਕਦਾ ਸੀ, ਅੱਜ ਚਿੱਟਾ ਸਾਡੇ ਪਿੰਡਾਂ ਦੇ ਵਿੱਚ ਵਿਕ ਰਿਹਾ। ਔਰ ਹਾਲਾਤ ਇਹ ਹੋ ਰਹੇ ਆ ਵੀ ਰਾਤ ਨੂੰ ਕੋਈ ਸੇਫ ਨਹੀਂ, ਘਰੋਂ ਬਾਹਰ ਨਿਕਲ ਜੇ, ਭਾਵੇਂ ਜ਼ਿਮੀਂਦਾਰ ਪਾਣੀ ਲਾਉਣ ਜਾਵੇ, ਜੇ ਤਾਂ ਉਹਦੀ ਜੇਬ 'ਚ ਕੋਈ ਹਜ਼ਾਰ ਰੁਪਈਆ ਤਾਂ ਉਹਦੀ ਜ਼ਿੰਦਗੀ 'ਚ ਬਚ ਜਾਂਦੀ ਹੈ, ਨਹੀਂ ਤਾਂ ਉਹਦੇ ਕਾਪੇ ਮਾਰ ਜਾਂਦੇ ਆ। ਪੰਜਾਬ ਸਰਕਾਰ ਅਵੇਸਲੀ ਹੋਈ ਬੈਠੀ ਹੈ, ਦਿਨ ਦਿਹਾੜੇ ਕਤਲ ਹੋ ਰਹੇ ਆ। ਆ ਪਿੱਛੇ ਜੇ ਫਿਰੋਜ਼ਪੁਰ ਹੁਣ ਪੰਜਾਹ ਰਾਊਂਡ ਫਾਇਰ ਹੋਏ ਆ, ਤਿੰਨ ਕਤਲ ਹੋਏ ਆ, ਕੋਈ ਸੁਣਵਾਈ ਨਹੀਂ ਹੈ। ਹੋਮ ਮਿਨਿਸਟਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਹੈ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਜਾਗੋ, ਪੰਜਾਬ ਦੇ ਬੱਚੇ ਦੇਸ਼ ਛੱਡ ਕੇ ਬਾਹਰ ਜਾ ਰਹੇ ਹੈ ਕਿਉਂਕਿ ਇੱਥੇ ਹਾਲਾਤ ਮਾੜੇ ਹੈ। ਗੋਰਿਆਂ ਨੇ ਤੇ ਇੱਥੇ ਕੰਮ ਕਰਨ ਕੀ ਆਉਣਾ ਸੀਗਾ, ਸਾਡੇ ਬੱਚਿਆਂ ਨੂੰ ਬਾਹਰ ਜਾਣਾ ਪੈ ਰਿਹਾ। ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ ਹਾਲਾਤ ਦੇਖ ਕੇ ਇੱਥੋਂ ਦੇ। ਔਰ ਇੱਕ ਦਿਨ ਉਹ ਵੀ ਆ ਜਾਣਾ ਜਿੱਥੇ ਦੇ ਅਰਾਜਕਤਾ ਫੈਲ ਜੂ। ਜੋ ਬਿਹਾਰ ਦੇ ਪਹਿਲਾਂ ਹਾਲ ਹੁੰਦੇ ਸੀ, ਉਸ ਤੋਂ ਵੀ ਮਾੜਾ ਹਾਲ ਪੰਜਾਬ ਦਾ ਹੋ ਜਾਊਗਾ। ਪੰਜਾਬ ਸਰਕਾਰ ਜਾਗੇ, ਇਸ ਪਾਸੇ ਧਿਆਨ ਦੇਵੇ, ਨਹੀਂ ਤਾਂ ਕਾਂਗਰਸ ਪਾਰਟੀ ਆਪਦੀ ਲੀਡਰਸ਼ਿਪ ਦੀ ਰਹਿਨੁਮਾਈ ਹੇਠ ਇਹਨੂੰ ਸੰਘਰਸ਼ ਨੂੰ ਹੋਰ ਤਿੱਖਾ ਕਰੂਗੀ, ਧਰਨੇ ਲਾਊਗੀ ਔਰ ਪੰਜਾਬ ਸਰਕਾਰ ਨੂੰ ਜਗਾਊਗੀ। ਕਿਉਂਕਿ ਜੇ ਸੀਐਮ ਹੁਣ ਸੇਫ ਨਹੀਂ ਹੈ, ਸੀਐਮ ਨੇ ਪੰਦਰਾਂ ਅਗਸਤ ਨੂੰ ਜਿਹੜੀ ਸਪੀਚ ਦਿੱਤੀ ਹੈ, ਬੁਲਟ ਪ੍ਰੂਫ ਗਲਾਸ ਦੇ ਪਿੱਛੇ ਖੜ੍ਹ ਕੇ ਦਿੱਤੀ ਹੈ। ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਕੋਈ ਸੀਐਮ ਬੁਲਟ ਪ੍ਰੂਫ ਦੇ ਪਿੱਛੇ ਖੜਾ ਹੋਵੇ। ਇਹਦਾ ਤੁਸੀਂ ਕੀ ਸਮਝਦੇ ਹੋ ਵੀ ਹਾਲਾਤ? ਜੇ ਸੀਐਮ ਸੇਫ ਨਹੀਂ ਤਾਂ ਆਮ ਪਬਲਿਕ ਕਿੱਥੋਂ ਸੇਫ ਹੋਊਗੀ? ਅਸੀਂ ਇਹੀ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਾਹਿਬ ਸਾਹਮਣੇ ਵੀ ਧਿਆਨ ਦਿਓ, ਕਾਨੂੰਨ ਵਿਵਸਥਾ ਦਾ ਧਿਆਨ ਦਿਓ। ਬੱਚੇ ਜਿਹੜੇ ਨਸ਼ੇ ਬੰਨੀ ਜਾ ਰਹੇ ਹੈ, ਨਸ਼ੀਆਂ ਦੀਆਂ ਗੋਲੀਆਂ ਵਿਕ ਰਹੀਆਂ ਜਿਹੜੀਆਂ ਖੁੱਲੀਆਂ ਸ਼ਰੇਆਮ, ਉਹਨਾਂ ਨੂੰ ਬੰਦ ਕੀਤਾ ਜਾਵੇ। ਔਰ ਚਿੱਟੇ ਤੇ ਬਹੁਤ ਨਕੇਲ ਕਸਣ ਨੂੰ ਸਰਕਾਰ ਨੇ ਕਿਹਾ ਸੀ ਵੀ ਅਸੀਂ ਚਾਰ ਹਫ਼ਤਿਆਂ 'ਚ ਮੁਕਾ ਦਿਆਂਗੇ, ਅਜੇ ਤਾਂ ਢਾਈ ਸਾਲ ਹੋ ਗਏ ਹੈ ਔਰ ਮੈਨੂੰ ਇਹ ਨਹੀਂ ਲੱਗਦਾ ਵੀ ਸਰਕਾਰ ਦਾ ਇਸ ਪਾਸੇ ਧਿਆਨ ਹੈ। ਥਾਣਿਆਂ ਦੇ ਵਿੱਚ ਫੋਰਸ ਬਹੁਤ ਘੱਟ ਹੈ, ਇੱਕ ਮੁੰਸ਼ੀ ਇੱਕ ਸੰਤਰੀ ਬੈਠਾ ਹੁੰਦਾ, ਥਾਣਿਆਂ ਦੇ ਵਿੱਚ ਫੋਰਸ ਹੀ ਹੈ ਨਹੀਂ। ਜਿੰਨੀ ਫੋਰਸ ਹੈ ਇਹਨਾਂ ਨੇ ਆਪਦੀ ਸਿਕਿਉਰਿਟੀਆਂ ਤੇ ਲਾਈ ਹੋਈ ਹੈ, ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਾਂਗੇ ਔਰ ਥਾਣਿਆਂ ਦੇ ਵਿੱਚ ਅਸੀਂ ਨਫਰੀ ਵਧਾਵਾਂਗੇ, ਉਹ ਬਿਲਕੁਲ ਨਹੀਂ ਵਧੀ। ਥਾਣਿਆਂ ਦਾ ਬੁਰਾ ਹਾਲ ਹੈ, ਇੱਥੇ ਨਫਰੀ ਬਿਲਕੁਲ ਹੈ ਨਹੀਂ ਗੀ। ਇਸ ਕਰਕੇ ਮੇਰੀ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ, ਧਿਆਨ ਦਿਓ, ਨਹੀਂ ਤਾਂ ਸੰਘਰਸ਼ ਹੋਰ ਤਿੱਖਾ ਹੋਊਗਾ।